ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਸ਼ਿਕਾਇਤਾਂ ਭਰੀ ਕਹਾਣੀ ਲੈ ਕੇ ਇੱਕ ਹੋਰ ਹਾਜ਼ਰ ਹਾਂ। patiala police ਨਹੀਂ ਟਲਦੀ ਆਪਣੇ ਕੀਤੇ ਕਾਰਨਾਮਿਆਂ ਤੋਂ। ਇੱਕ ਹੋਰ ਕਾਰਨਾਮਾ ਤੁਹਾਡੇ ਵਾਸਤੇ ਲੈ ਕੇ ਆਇਆ, ਜਿਹਦੇ ਵਿੱਚ ਇੱਕ ਹੋਰ ਤਸ਼ੱਦਦ ਸਾਹਮਣੇ ਆਈ ਹੈ। ਨੌਜਵਾਨ ਮੁੰਡਿਆਂ ਉੱਤੇ ਤਸ਼ੱਦਦ ਸਾਹਮਣੇ ਆਈ ਹੈ। ਇਲਜ਼ਾਮ ਕਾਫੀ ਗੰਭੀਰ ਨੇ ਇਸ ਦੇ ਉੱਤੇ, ਹਾਲੇ ਤੱਕ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ, ਪਰ ਉੱਥੇ ਹੀ ਸਾਡੇ ਨਾਲ ਉਹ ਮੁੰਡਾ ਮੌਜੂਦ ਹੈ। ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਤੁਹਾਨੂੰ ਪਤਾ ਸਭ ਨੂੰ ਕਿੰਨਾ ਹੱਲਾ ਹੋਇਆ ਪਿਆ, ਕਿੰਨਾ ਜ਼ਿਆਦਾ ਉਹ ਚਰਚੇ 'ਚ ਮੁੱਦਾ ਹੈਗਾ। ਉੱਥੇ ਹੀ ਇੱਕ ਹੋਰ ਨਵਾਂ ਮਾਮਲਾ, ਇੱਕ ਹੋਰ ਨਵਾਂ ਬਖੇੜਾ ਵੱਡੇ ਅਫਸਰਾਂ ਵਾਸਤੇ ਛੋਟੇ police ਮੁਲਾਜ਼ਮਾਂ ਨੇ, patiala police ਮੁਲਾਜ਼ਮਾਂ ਨੇ ਖੜਾ ਕਰਤਾ ਹੈ। patiala police ਦੀ ਕਾਰਨਾਮੇ ਤੁਹਾਨੂੰ ਅੱਜ ਇਸ ਕੈਮਰੇ ਉੱਤੇ ਸੁਣਾਵਾਂਗੇ। ਇਹ ਬਾਈ ਸਾਡੇ ਨਾਲ ਮੌਜੂਦ ਹੈ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਰਣਜੀਤ ਜੀ, ਪੂਰਾ ਮਾਮਲਾ ਕੀ ਸੀਗਾ ਇਹ ਦੱਸੋ ਇੱਕ ਵਾਰ। ਕਿੱਥੇ ਜਾ ਰਹੇ ਸੀਗੇ ਤੁਸੀਂ, ਕਿੱਥੋਂ ਆ ਰਹੇ ਸੀਗੇ?
ਸਰ, ਅਸੀਂ ਨਾ ਫਤਿਹਗੜ੍ਹ ਸਾਹਿਬ ਗਏ ਸੀਗੇ ਮੱਥਾ ਟੇਕਣ, ਉੱਥੋਂ ਆ ਰਹੇ ਸੀਗੇ ਵਾਪਸੀ। 4, 4:30 ਦਾ ਟਾਈਮ ਸੀਗਾ ਜੀ। ਬਹਾਦਰਗੜ੍ਹ police ਚੌਂਕੀ ਸੀਗੀ ਜੀ ਅਤੇ ਉੱਥੇ ਨਾਕਾ ਲਾ ਰੱਖਿਆ ਸੀਗਾ ਉਹਨਾਂ ਨੇ ਜੀ। ਸਾਡੀ ਗੱਡੀ ਰੋਕੀ ਗਈ ਉੱਥੇ ਜੀ ਅਤੇ ਉਹਨਾਂ ਨੇ ਕਾਗਜ਼ ਮੰਗੇ ਜੀ ਸਾਡੇ ਤੋਂ। ਅਸੀਂ ਕਿਹਾ ਵੀ ਕਾਗਜ਼ ਘਰੇ ਪਏ ਆ ਜੀ ਗੱਡੀ ਦੇ ਅਤੇ ਉਹ ਅਸੀਂ ਪੰਜ ਮੁੰਡੇ ਸੀਗੇ।
ਕਿੰਨੇ ਮੁੰਡੇ ਸੀਗੇ ਤੁਸੀਂ ਪਹਿਲਾਂ ਇਹ ਦੱਸੋ? ਪੰਜਾਂ ਨਾਲ ਤਸ਼ੱਦਦ ਹੋਈ ਹੈ?
ਨਹੀਂ, ਇੱਕ ਤਾਂ ਭੱਜ ਗਿਆ ਸੀਗਾ ਜੀ, ਉਹ ਜਵਾਕ ਸੀਗਾ।
ਚਾਰ ਜਣਿਆਂ ਨਾਲ ਹੋਈ ਹੈ ਇਹ।
ਹਾਂਜੀ।
ਮਤਲਬ ਕਿ ਕਿਸ ਕਮਰੇ ਦੇ ਵਿੱਚ ਹੋਈ ਹੈ? ਬਹਾਦਰਗੜ੍ਹ ਚੌਂਕੀ ਦੇ ਕਿਸ ਕਮਰੇ ਦੇ ਵਿੱਚ ਹੋਈ ਹੈ? ਬੇਸਮੈਂਟ ਦੇ ਵਿੱਚ, ਉੱਪਰ ਜਾਂ ਥੱਲੇ, ਕਿੱਥੇ?
ਉੱਥੇ ਕੋਈ ਵੀ ਕੈਮਰਾ ਨਹੀਂ ਸੀਗਾ ਜੀ, ਬਹਾਦਰਗੜ੍ਹ ਥਾਣੇ 'ਚ ਹੀ ਹੋਈ ਹੈ, ਚੌਂਕੀ 'ਚ। ਉਹ ਜਿਹੜਾ ਗੁਪਤ ਕਮਰਾ ਉਹਨਾਂ ਦਾ, ਉਹਦੇ 'ਤੇ ਲੈ ਗਏ ਸਾਨੂੰ।
ਰਿਮਾਂਡ ਰੂਮ ਸੀਗਾ?
ਹਾਂਜੀ, ਉੱਥੇ ਬੈਠੇ ਸੀਗੇ ਉਹ ਹਰਦੀਪ ਸਿੰਘ ਜੀ ਬੈਠੇ ਸੀਗੇ ਅਤੇ ਉੱਥੇ ਉਹਨਾਂ ਨੇ ਇਕੱਲੇ ਇਕੱਲੇ ਨੂੰ ਲਿਜਾ ਕੇ ਸਾਡੇ ਨਾਲ ਕੁੱਟਮਾਰ ਕੀਤੀ ਜੀ ਅਤੇ ਕਰੰਟ ਕਰੁੰਟ ਵੀ ਲਾਇਆ ਸਾਡੇ।
ਕਿਵੇਂ ਕੁੱਟਮਾਰ ਕਿਵੇਂ ਕੀਤੀ ਇਹ ਦੱਸੋ ਥੋੜਾ ਜਿਹਾ।
ਉਹਨਾਂ ਨੇ ਨਾ ਸਾਡੇ ਉਹ ਪੁੱਠੇ ਕਰਕੇ ਸਾਨੂੰ ਜੀ ਉੱਪਰ ਬਹਿ ਗਏ ਤਿੰਨ ਜਣੇ ਜੀ। ਉਹਨਾਂ ਨੇ ਸਾਡੇ ਪੈਰ ਕੁੱਟੇ ਜੀ, ਸਿਰ 'ਚ ਮੁੱਕੇ ਮਾਰੇ ਜੀ, ਪਿੱਠ 'ਤੇ ਡੰਡੇ ਡੁੰਡੇ ਮਾਰੇ ਅਤੇ ਬਾਅਦ 'ਚ ਉਹਨਾਂ ਨੇ ਕਰੰਟ ਵੀ ਲਾਇਆ ਜੀ ਸਾਨੂੰ।
ਤੇ ਮਤਲਬ ਉਹਨਾਂ ਦਾ ਕੁਝ ਖਾਧਾ ਪੀਤਾ ਸੀ ਇਹੋ ਜਿਹਾ ਕੁਝ ਵੀ?
ਉਹਨਾਂ ਦੇ ਨਸ਼ੇ ਕੀਤੇ ਹੋਏ ਸੀਗੇ ਜੀ, ਦਾਰੂ ਵਗੈਰਾ ਪੀਤੀ ਹੋਈ ਸੀਗੀ ਅਤੇ ਸਾਨੂੰ ਕਹਿੰਦੇ ਤੁਸੀਂ ਚੋਰੀ ਕਰਕੇ ਆਏ ਹੋ।
ਨਸ਼ੇ ਦਾ ਵੀ ਕੋਈ ਜ਼ਿਕਰ ਕੀਤਾ ਵੀ ਤੁਹਾਡੇ ਕੋਲ ਨਸ਼ਾ ਹੈਗਾ ਐਸਾ ਕੁਝ?
ਨਹੀਂ, ਨਸ਼ਾ ਸਾਡੇ ਕੋਲ ਨਹੀਂ ਸੀਗਾ ਜੀ ਕੋਈ।
ਨਹੀਂ, police ਦੇ ਮੁਤਾਬਕ ਐਸਾ ਕੁਝ ਆਇਆ ਬਿਆਨ ਵੀ ਤੁਹਾਡੇ ਕੋਲ ਨਸ਼ਾ ਹੈ, ਅਸੀਂ ਤਾਂ ਤੁਹਾਨੂੰ ਰਿਮਾਂਡ ਤੇ ਲੈ ਰਹੇ ਹਾਂ?
ਨਹੀਂ, ਸਾਨੂੰ ਕਹਿੰਦੇ ਸੀਗੇ ਉਹ ਵੀ ਤੁਸੀਂ ਚੋਰੀ ਕਰਕੇ ਆਏ ਹੋ ਪਿੱਛੇ, ਚੋਰੀ ਡਕੈਤੀ, ਵੀ ਤੁਸੀਂ ਲੁੱਟਾਂ ਖੋਹਾਂ ਕਰਦੇ ਹੋ, ਤਾਂ ਕਰਕੇ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ।
ਇਹ ਕਿੰਨੇ ਦਿਨ ਪੁਰਾਣਾ ਮਾਮਲਾ ਇਹ ਦੱਸੋ।
ਇਹ 15 ਤਰੀਕ ਦਾ ਜੀ।
ਤੇ ਤੁਸੀਂ 15 ਤਰੀਕ ਦੇ ਕਦੋਂ ਭਰਤੀ ਹੋਏ ਹੋ ਰਜਿੰਦਰਾ ਸਰਕਾਰੀ ਹਸਪਤਾਲ ਦੇ ਵਿੱਚ?
ਅਸੀਂ 16 ਤਰੀਕ ਨੂੰ ਹੋਏ ਹਾਂ ਜੀ ਭਰਤੀ।
ਤੇ ਇਹ ਦੱਸੋ ਵੀ ਜਦੋਂ ਤੁਸੀਂ 16 ਨੂੰ ਭਰਤੀ ਹੋ ਗਏ, ਅੱਜ 19 ਤਰੀਕ ਹੋ ਗਈ, ਆਹ 3-4 ਦਿਨਾਂ ਦੇ ਵਿੱਚ ਤੁਹਾਡੀ MLR ਵੀ ਕੱਟ ਚੁੱਕੀ ਹੈ।
ਹਾਂਜੀ।
ਹੁਣ ਤੱਕ ਕੋਈ patiala police ਦਾ ਮੁਲਾਜ਼ਮ ਤੁਹਾਡੇ ਬਿਆਨ ਕਰਨ ਵਾਸਤੇ ਪਹੁੰਚਿਆ ਕਿ ਨਹੀਂ?
ਨਹੀਂ, ਹਾਲੇ ਤੱਕ ਕੋਈ ਨਹੀਂ ਆਇਆ ਜੀ ਬਿਆਨ ਲੈਣ ਲਈ।
ਤੁਹਾਡੇ 2-3 ਦਿਨ ਹੋ ਗਏ, ਕੋਈ ਬਿਆਨ ਹੀ ਨਹੀਂ ਹੋਇਆ ਹਾਲੇ ਤੱਕ MLR ਕੱਟਣ ਤੋਂ ਬਾਵਜੂਦ।
ਹਾਂਜੀ, ਕੋਈ ਬਿਆਨ ਨਹੀਂ ਹੋਇਆ ਜੀ ਸਾਡਾ।
ਕੀ ਸਮਝਦੇ ਹੋ ਵੀ police ਦੇ ਉੱਤੇ ਵੱਡੇ ਅਫਸਰ ਉਹਨਾਂ ਨੂੰ ਤੁਹਾਨੂੰ ਦਬਾਉਣ ਦਾ ਕੋਸ਼ਿਸ਼ ਕਰ ਰਹੇ ਆ, ਇਸ ਕਰਕੇ ਨਹੀਂ ਆ ਰਹੇ?
ਹਾਂਜੀ, ਲੱਗਦਾ ਤਾਂ ਐਵੇਂ ਹੀ ਹੈ ਜੀ।
ਕਿਹੜੇ ਕਿਹੜੇ ਮੁਲਾਜ਼ਮ ਸੀਗੇ, ਉਹਨਾਂ ਦੇ ਨਾਮ ਦੱਸ ਦਿਓ।
ਚੌਂਕੀ ਇੰਚਾਰਜ ਸੀਗਾ ਜੀ ਹਰਦੀਪ ਸਿੰਘ, ਮੁਨਸ਼ੀ ਸੀਗਾ ਗੁਰਜੰਟ ਸਿੰਘ ਜੀ ਅਤੇ ਦੋ ਹਵਲਦਾਰ ਸੀਗੇ ਅਤੇ ਇੱਕ ਚਾਹ ਵਾਲਾ ਸੀਗਾ ਜੀ। ਪੰਜ ਛੇ ਜਣਿਆਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਜੀ।
ਨਹੀਂ, ਚਾਹ ਵਾਲਾ ਉੱਥੇ ਲੱਗਿਆ ਹੋਇਆ ਸੀ ਜਾਂ ਪ੍ਰਾਈਵੇਟ ਕਿਸ ਤਰ੍ਹਾਂ, ਮਤਲਬ ਉਹਦੇ ਕੋਲ ਕੋਈ ਅਧਿਕਾਰ ਸੀਗਾ ਥਾਣੇ ਦੇ ਅੰਦਰ ਬੈਠਣ ਦਾ?
ਉੱਥੇ ਲੱਗਿਆ ਹੋਇਆ ਜੀ, ਉਹਨਾਂ ਦੀ ਰੋਟੀ ਪਾਣੀ ਲੈ ਕੇ ਆਉਂਦਾ ਉਹ, ਉਹਨਾਂ ਨਾਲ ਹੀ ਰਹਿੰਦਾ ਜੀ ਉਹ।
ਤੇ ਉਹਨੇ ਵੀ ਤੁਹਾਡੇ ਨਾਲ ਤਸ਼ੱਦਦ ਕੀਤੀ?
ਹਾਂਜੀ, ਮੇਰੇ ਸਿਰ ਵਾਲ ਪੱਟੇ ਜੀ ਉਹਨੇ ਅਤੇ ਹਾਂਜੀ, ਅਤੇ ਮੇਰੀ ਢੂਹੀ 'ਤੇ ਬੈਠ ਕੇ ਉਹਨੇ ਮੇਰੇ ਸਿਰ 'ਤੇ ਮੁੱਕੇ ਮਾਰੇ ਜੀ, ਚੱਪਲਾਂ ਮਾਰੀਆਂ ਅਤੇ ਗਰਦਨ 'ਤੇ ਵੀ ਬਹੁਤ ਸੱਟਾਂ ਮਾਰੀਆਂ ਜੀ।
ਚਾਹ ਵਾਲੇ ਨੇ? ਸੋ ਬਿਲਕੁਲ ਇਹ ਹੈਰਾਨੀਜਨਕ ਤਸਵੀਰਾਂ ਨੇ, patiala police ਕਿਹੇ ਕਿਹੇ ਜਿਹੇ ਕਾਰਨਾਮੇ ਕਰਦੀ ਹੈ ਤੁਹਾਡੇ ਸਾਹਮਣੇ ਹੈ। ਕੀ ਹਾਲ ਹੋਇਆ ਪਿਆ ਮੁੰਡੇ ਦਾ, ਇਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੁਝ ਸ਼ਾਰਟਸ ਤੁਹਾਨੂੰ ਦਿਖਾ ਦਿੰਨੇ ਆ ਵੀ ਕੀ ਪੂਰਾ ਮਾਮਲਾ ਬਣਿਆ ਸੀਗਾ, ਕਿਸ ਤਰ੍ਹਾਂ ਇਸ ਮੁੰਡੇ ਦਾ ਪੈਰ ਤੋੜਿਆ ਗਿਆ, ਕਰੰਟ ਲਾ ਲਾ ਇਹਨੂੰ ਜਲੀਲ ਕੀਤਾ ਗਿਆ, ਚੱਪਲਾਂ ਦੇ ਨਾਲ ਕੁੱਟਿਆ ਗਿਆ। ਬਠਿੰਡਾ police ਨੇ, ਬਠਿੰਡਾ CI staff ਨੇ ਕੋਈ ਕਸਰ ਨਹੀਂ ਛੱਡੀ ਸੀਗੀ। ਉਸ ਤੋਂ ਪਹਿਲਾਂ patiala ਕਰਨਲ ਕੇਸ ਹੋ ਗਿਆ, ਇਸ ਤੋਂ ਬਾਅਦ ਆ ਹੁਣ ਤੀਸਰਾ ਮਾਮਲਾ ਤੁਹਾਨੂੰ ਗਿਣਾ ਰਿਹਾ। ਸੋ ਇਹ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਕਿ ਪੰਜਾਬ police ਸਟੇਟ ਬਣਦਾ ਜਾ ਰਿਹਾ, ਪੋਲੀਟੀਕਲ ਪਾਵਰਾਂ ਉਰੇ ਖਤਮ ਹੋ ਰਹੀਆਂ ਨੇ। police ਰਾਜ ਦਾ ਕੀ ਕਾਰਨਾਮੇ ਹੁੰਦੇ ਨੇ, ਆ ਤੁਹਾਡੇ ਸਾਹਮਣੇ ਅਸੀਂ ਦਿਖਾ ਦਿੱਤਾ। ਹੈਲੋ, ਹਰਦੀਪ ਜੀ ਨਾਲ ਗੱਲ ਹੋ ਰਹੀ ਹੈ, ਚੌਂਕੀ ਇੰਚਾਰਜ ਬਹਾਦਰਗੜ੍ਹ?
ਹਾਂਜੀ। ਜੀ ਜੀ।
ਸਰ ਮੈਂ ਪੱਤਰਕਾਰ ਕੁਸ਼ਾਗਰ ਗੋਗਿਆ ਗੱਲ ਕਰ ਰਿਹਾ ਸੀ।
ਹਾਂਜੀ।
ਪੱਤਰਕਾਰ ਕੁਸ਼ਾਗਰ ਗੋਗਿਆ, Grievance Stories ਤੋਂ।
ਹਾਂਜੀ ਬ੍ਰਦਰ, ਕੀ ਹਾਲ ਨੇ?
ਵਧੀਆ ਜੀ ਵਧੀਆ, ਤੁਸੀਂ ਦੱਸੋ ਕਿਵੇਂ, ਠੀਕ ਹੋ?
ਠੀਕ ਹੈ ਜੀ, ਹਾਂਜੀ।
ਇੱਕ ਨਾ ਬ੍ਰਦਰ ਰਣਜੀਤ ਨਾਮ ਦਾ ਹੈਗਾ ਮੁੰਡਾ, ਉਹਨਾਂ ਨਾਲ ਮਤਲਬ ਕਿ ਉਹ ਨਾ ਆਪਣੀ ਉਹ ਦੇ ਰਹੇ ਸੀਗੇ ਬਾਈਟਾਂ ਵਗੈਰਾ ਵੀ ਉਹਨਾਂ ਨਾਲ ਕੁੱਟਮਾਰ ਹੋਈ ਹੈ 3-4 ਜਣਿਆਂ ਨਾਲ, ਤੇ ਸੰਡੇ ਦੀ ਹੈ, ਤੇ ਉਹਦੇ ਬਾਰੇ ਬਾਈਟ ਕਰਨੀ ਸੀਗੀ ਤੁਹਾਡੀ ਵੀ, ਹੈਗਾ ਤੁਹਾਡਾ ਕੋਈ ਪੱਖ ਕਿ ਨਹੀਂ?
ਹੂੰ। ਹੂੰ। ਨਹੀਂ, ਕੋਈ ਗੱਲਬਾਤ ਨਹੀਂ ਹੋਈ, ਕੁੱਟਮਾਰ ਤਾਂ ਕਾਹਦੀ, police ਕਿਉਂ ਕਰੇਗੀ? ਉਹ ਪਹਿਲਾਂ ਵੀ ਮੇਰੇ ਕੋਲ ਆਏ ਸੀਗੇ ਪੱਤਰਕਾਰ, ਉਦੋਂ ਆਏ ਸੀ, ਮੈਂ ਉਹਨਾਂ ਨੂੰ ਬੈਠ ਦੇ ਦਿੱਤੀ ਸੀਗੀ।
ਓਕੇ, ਉਹਨਾਂ ਨੇ ਚਲਾਈ ਨਹੀਂ ਨਾ, ਨਹੀਂ ਅਸੀਂ ਉਹਨਾਂ ਤੋਂ ਹੀ ਲੈ ਲੈਂਦੇ ਜਿੱਥੇ ਤੱਕ।
ਕੋਈ ਚਲਾਉਣ ਵਾਲੀ ਤਾਂ ਐਡੀ ਕੋਈ ਗੱਲ, ਸਾਡੇ ਤਾਂ ਨਾਕੇ ਤਰ੍ਹਾਂ ਰੁਕੇ ਸੀਗੇ, ਉਹਨਾਂ ਕੋਲ ਕੋਈ ਹਥਿਆਰ ਵਗੈਰਾ ਸੀਗੇ।
ਓਕੇ, ਹਥਿਆਰ ਕਿਸ ਤਰ੍ਹਾਂ ਦੇ?
ਉਹ ਜਾਂ ਕਿਰਚ ਕੁਰਚ ਸੀਗੀ।
ਅੱਛਾ।
ਉਹ ਇੱਕ ਉਹ ਗਰਾਰੀ ਜੀ, ਸਾਈਕਲ ਦੀ ਗਰਾਰੀ ਜੀ ਦਾ ਵਿੱਚ ਪਿੰਡਾ ਜਿਹਾ ਲਾ ਕੇ ਬਣਾਇਆ ਹੋਇਆ ਸੀਗਾ।
ਓਕੇ।
ਹਾਂ, ਤੇ ਉਹ ਆਏ ਸੀਗੇ ਫੌਜੀ ਬੰਦੇ ਆ ਗਏ ਸੀ, ਚਲੋ ਵਾਰਨਿੰਗ ਦੇ ਕੇ ਇੱਕ ਵਾਰੀ ਪਲੀਜ਼ ਵੀ, ਤੇ ਪਹਿਲਾਂ ਗੱਡੀ ਲਈ ਸੀ, ਇਹਨਾਂ ਨੂੰ ਪਤਾ ਨਹੀਂ ਸੀਗਾ। ਅਸੀਂ ਭੇਜਤੇ, ਜ਼ਿੰਮੇਵਾਰੀ ਤੇ ਭੇਜਤੇ ਸੀ, ਬਸ ਇੰਨੀ ਕੁ ਗੱਲ ਹੋਈ ਹੈ।
ਉਹ ਐਕਚੁਅਲੀ ਚਲੋ ਮੈਂ
ਗੱਡੀ ਉਹਨਾਂ ਦੀ ਅਸੀਂ 207 'ਚ ਬੰਦ ਕਰ ਦਿੱਤੀ ਹੈ।
ਅੱਛਾ, ਇੰਪਾਊਂਡ ਕਰਤੀ ਗੱਡੀ ਹੈ ਨਾ?
ਹਾਂ ਹਾਂ, ਕੋਈ ਕਾਗਜ਼ ਪੱਤਰ ਨਹੀਂ ਹੈਗਾ ਉਹਦਾ।
ਓਕੇ, ਤੇ ਉਹ ਐਕਚੁਅਲੀ ਮਤਲਬ ਕਿ ਹੋਰ ਤਾਂ ਕੋਈ ਨਹੀਂ ਸੀਗਾ, ਸਾਨੂੰ ਤਾਂ ਇਹ ਸੀਗਾ ਚਲੋ ਇੱਕ ਵਾਰ ਫਿਰ ਵੀ ਗੱਲ ਕਰਨੀ ਜ਼ਰੂਰੀ ਸੀ ਤੁਹਾਡੇ ਨਾਲ ਵੀ ਪੁੱਛ ਲਈਏ ਵੀ ਆਫੀਸ਼ੀਅਲ ਇੱਕ ਤਰ੍ਹਾਂ ਦਾ ਰਿਕਾਰਡ ਰਹਿ ਜਾਂਦਾ ਸਾਡੇ ਕੋਲ।
ਉਹਦਾ ਹਾਂ। ਨਾ ਨਾ, ਬਿਲਕੁਲ ਬਿਲਕੁਲ, ਕੋਈ ਗੱਲ ਨੀ, ਜੋ ਹੈਗਾ ਐਵੇਂ ਤਾਂ ਪੁੱਤ।
ਹਾਂਜੀ ਹਾਂ। ਉਹ ਐਕਚੁਅਲੀ ਉਹ ਹਾਂ।
ਬਾਕੀ ਉਹਦੇ ਨਾਲ ਦੇ ਮੇਰੇ ਕੋਲ ਸਾਰੇ ਆਏ ਸੀਗੇ, ਸਾਰੇ ਆਏ।
ਚਾਰ ਅੱਛਾ ਸੀਗੇ, ਹਾਂਜੀ ਹਾਂ।
ਉਹਨਾਂ ਨੇ ਕਹਿੰਦੇ ਸਾਡਾ ਨਾਲ ਕੋਈ ਗੱਲਬਾਤ ਨਹੀਂ ਹੋਈ। ਮੈਂ ਬੁਲਾਏ ਸੀਗੇ ਸਗੋਂ, ਮੈਂ ਉੱਥੇ ਹੈ ਨਹੀਂ ਸੀਗਾ ਚੌਂਕੀ, ਮੈਂ ਬੁਲਾਏ ਸੀਗੇ ਵੱਖਰੇ ਤੌਰ ਤੇ।
ਓਕੇ ਓਕੇ। ਓਕੇ। ਅਤੇ
ਉਹ ਨਾਲ ਜਿਹੜੇ ਸੀ ਉਹਦੇ ਤਿੰਨ ਜਣੇ ਉਹ ਆਏ ਸੀਗੇ।
ਅੱਛਾ।
ਮੈਂ ਤੁਹਾਡੇ ਨਾਲ ਕੋਈ ਗੱਲਬਾਤ, ਤੁਹਾਨੂੰ ਕੋਈ ਕੁੱਟਮਾਰ ਦਾ ਕੋਈ ਕਹਿ ਰਿਹਾ, ਇਲਜ਼ਾਮ ਲਾ ਰਿਹਾ ਵੀ ਮੇਰੇ ਨਾਲ ਕੁੱਟਮਾਰ ਹੋਈ ਹੈ।
ਹਾਂ, ਉਹ ਬਸ ਉਹੀ ਤਾਂ ਹੀ ਇਲਜ਼ਾਮਾਂ ਕਰਕੇ ਹੀ ਕੀਤਾ ਸੀਗਾ, ਹੋਰ ਤਾਂ ਕੁਛ ਨਹੀਂ, ਕਿਉਂਕਿ ਪੱਕੀ ਪੁਸ਼ਟੀ ਤਾਂ ਕੋਈ ਹੈ ਨਹੀਂ ਨਾ ਹਾਲੇ।
ਹਾਂ, ਵੀ ਉਹ ਕਹਿੰਦਾ ਵੀ ਕੋਈ ਪੈਸੇ ਦੀ ਮੰਗ ਕੀਤੀ ਹੈ ਜਾਂ ਕੋਈ ਇਹੋ ਜਿਹੀ। ਤਾਂ ਉਹ ਮੇਰੇ ਕੋਲ ਕਹਿੰਦੇ ਨਾ ਜੀ, ਸਾਡੇ ਨਾਲ ਕੋਈ ਗੱਲਬਾਤ ਨਹੀਂ, ਸਾਨੂੰ ਤਾਂ ਅਸੀਂ ਘਰ ਦੇ ਬੁਲਾਏ ਸੀਗੇ। ਉਹ ਦੋ ਬੰਦੇ ਆ ਗਏ ਸੀ, ਵੈਰੀਫਾਈ ਕਰਕੇ ਸਾਨੂੰ ਭੇਜਤਾ ਸੀਗਾ।
ਹਾਂਜੀ।
ਮੇਰਾ ਡਿਊਟੀ ਅਫਸਰ ਸੀ ਸਰਬਜੀਤ ਸੀਗਾ ਉਦੋਂ, ਉਹਨਾਂ ਨੇ ਵੈਰੀਫਾਈ ਕਰਕੇ ਭੇਜਤਾ ਸੀ।
ਹਾਂਜੀ। ਓਕੇ, ਅਤੇ ਉਹ ਐਕਚੁਅਲੀ ਉਹ
ਹਾਂਜੀ।
ਮੈਂ ਭਾਅ ਜੀ ਇਹ ਗੱਲ ਕਹਿ ਰਿਹਾ ਸੀਗਾ, ਉਹ ਨਾ ਐਕਚੁਅਲੀ ਉੱਥੇ ਸੀਗੇ ਨਾ ਰਜਿੰਦਰਾ ਹਸਪਤਾਲ ਐਡਮਿਟ ਹੋਏ ਪਏ ਸੀਗੇ, ਅਤੇ ਉਹ ਕਹਿੰਦੇ ਵੀ MLR ਤਾਂ ਕੱਟ ਗਈ ਸਾਡੀ, ਵੀ ਉਹ ਨਹੀਂ ਵੀ ਬਿਆਨ ਲੈਣ ਨਹੀਂ ਆ ਰਹੇ ਤਾਂ।
ਜੀ। ਬਿਆਨ ਲੈਣ ਤਾਂ ਕੋਈ ਗਏ ਸੀ, ਮੇਰਾ ਨਹੀਂ ਹੋ ਕੇ ਜਾ ਕੇ ਗਿਆ, ਉੱਥੇ ਮਿਲੇ ਨਹੀਂ ਉਹ।
ਅੱਛਾ, ਮਿਲੇ ਨਹੀਂ?
ਹੈਗੇ ਨੇ ਹੁਣ ਕਿ ਛੁੱਟੀ ਹੋ ਗਈ ਉਹਨਾਂ ਨੂੰ?
ਨਹੀਂ, ਹਾਲੇ ਤਾਂ ਹੈਗੇ ਨੇ ਉਹ।
ਹੈਗੇ, ਮੇਰੇ ਕੋਲ ਬਿਆਨ ਲਿਖਾਉਣਾ ਆ ਕੇ, ਕੋਈ ਗੱਲ ਨਹੀਂ, ਬਿਆਨ ਲੈ ਕੇ ਜੋ ਉਹਨਾਂ ਦੀ ਸੈਟੀਸਫਾਈ ਬਣਦੀ ਆਪਾਂ ਕਰਾਵਾਂਗੇ, ਕੋਈ ਗੱਲ ਨਹੀਂ।
ਹਾਲੇ ਓਕੇ ਓਕੇ, ਉਹ ਹਾਲੇ ਮਤਲਬ ਕਿ ਐਡਮਿਟ ਸੀਗੇ ਨਾ, ਹਾਲੇ ਛੁੱਟੀ ਨਹੀਂ ਹੋਈ ਤਾਂ ਉਹ ਤਾਂ ਨਹੀਂ।
ਨਾ ਨਾ, ਮੇਰੇ ਕੋਲ ਬਿਆਨ ਲਿਖਾਉਣਾ ਆ ਕੇ, ਕੋਈ ਗੱਲ ਨਹੀਂ, ਮੈਂ ਥਾਣੇਦਾਰ ਸਵੇਰੇ ਮਾਰਨਿੰਗ ਭੇਜ ਦੂੰਗਾ ਥਾਣੇਦਾਰ। ਬਿਆਨ ਲਿਖ ਕੇ, ਬਿਆਨ ਤਾਂ ਲਿਖੋ, ਜੋ ਲਿਖਾਉਂਦੇ ਲਿਖੋ, ਕੋਈ ਗੱਲ ਨਹੀਂ।
ਚਲੋ। ਹਾਂਜੀ ਹਾਂਜੀ, ਬਿਲਕੁਲ।
ਜੀ ਜੀ।
ਠੀਕ ਹੈ, thank you sir. ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।